ਸੋਰਠ ਰਾਗ ਦੇ ਅੰਦਰ ਧੰਨ ਧੰਨ ਸਤਿਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਿਰਤਾਜ ਸਤਿਗੁਰੂ ਜੀ ਕਿਰਪਾ ਦੇ ਘਰ ਵਿੱਚ ਆਏ, ਆਪਣੀ ਜ਼ੁਬਾਨੇ ਪਾਕ ਤੋਂ ਮੁਬਾਰਕ ਬਚਨ ਉਚਾਰਦੇ ਨੇ। ਘਰ ਦੂਜੇ ਦੇ ਅੰਦਰ, ਸੁਰਤਾਲ ਦੂਜੇ ਦੇ ਅੰਦਰ। ਚੌਪਦੇ ਇਹ ਚਾਰ ਪਦਿਆਂ ਦੇ ਸ਼ਬਦ ਨੇ। ਚਾਰ ਪਦਾਂ ਦਾ, ਚਾਰ ਬੰਦਾਂ ਦਾ ਜਿਹੜਾ ਇਹ ਸ਼ਬਦ ਉਚਾਰਨ ਕੀਤਾ ਹੋਇਆ ਹੈ, ਚਾਰ ਪਦਿਆਂ ਵਾਲਾ। ਦਿਆਲੂ ਕਿਰਪਾਲੂ ਸਤਿਗੁਰੂ ਆ ਸਾਡੇ ਤੇ ਤਰੁੱਠ ਕਰਕੇ ਇਹ ਮੁਬਾਰਕ ਬਚਨ ਸਾਨੂੰ ਬਖਸ਼ਿਸ਼ ਕਰਦੇ ਨੇ। ਇਸ ਮਾਲਕ ਦਾ ਵਸਤੂ ਨਿਰਦੇਸ਼ਕ ਵਾਹਿਗੁਰੂ ਜੀ ਦਾ ਮੰਗਲ ਕਰਦੇ ਨੇ। ਪਰਿਪੂਰਨ ਪਰਮਾਤਮਾ ਇੱਕ ਹੈ, ਜਿਸ ਵਰਗਾ ਦੂਜਾ ਕੋਈ ਨਹੀਂ ਹੈ। ਉਹ ਪਰਿਪੂਰਨ ਪਰਮਾਤਮਾ ਅਦਵੈਤ ਸਰੂਪ ਇੱਕ, ਅਦੁੱਤੀ ਇੱਕ ਹੈ। ਓੰਕਾਰ ਦੇ ਦੁਆਰਾ ਉਤਪਤੀ ਪਾਲਣਾ ਲੈਤਾ ਹੋ ਰਹੀ ਹੈ। ਓੰਕਾਰ ਸਮੂਹ ਦਾ ਪ੍ਰਕਾਸ਼ਕ ਏ, ਸਾਰਿਆਂ ਨੂੰ ਪ੍ਰਕਾਸ਼ਨਹਾਰਾ ਹੈ, ਪ੍ਰਕਾਸ਼ ਕਰਦਾ ਹੈ, ਮਿਹਰਾਂ ਵਰਸਾਉਂਦਾ ਹੈ। ਤੇ ਸਤਿਗੁਰੂ ਕਿਰਪਾ ਕਰਦੇ, ਉਹ ਸਤ ਸਰੂਪ ਹਸਤੀ ਹੋਂਦ ਵਾਲਾ ਹੈ, ਗੁਰ ਚੇਤਨ ਸਰੂਪ ਹੈ। ਅੰਦਰੋਂ ਅਗਿਆਨ ਨੂੰ ਕੱਟ ਕੇ ਰੂਹ ਦਰ ਪ੍ਰਕਾਸ਼ ਕਰਕੇ ਸੱਚ ਦਾ ਅੰਦਰ ਪ੍ਰਕਾਸ਼ ਹੁੰਦਾ ਹੈ। ਹੁੰਦਾ ਤਦੋਂ ਜਦੋਂ ਉਹਦਾ ਕੋਈ ਚਿੰਤਨ ਕਰੇ, ਸਿਮਰਨ ਕਰੇ। ਉਹ ਸਤਿਗੁਰੂ ਦੀ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ ਹੈ ਪ੍ਰਸਾਦ, ਆਨੰਦ ਸਰੂਪ ਹੈ। ਜਿਹੜਾ ਚਿੰਤਨ ਕਰਦਾ ਹੈ, ਜੁੜਦਾ ਹੈ, ਤੁਰਦਾ ਹੈ ਮਾਲਕ ਵੱਲ ਨੂੰ, ਉਸ ਦਾ ਜੀਵਨ ਆਨੰਦ ਵਾਲਾ, ਖੁਸ਼ੀਆਂ ਵਾਲਾ, ਖੇੜੇ ਵਾਲਾ ਹੋ ਜਾਂਦਾ ਹੈ। ਇਹ ਸਭੋ ਕੁਝ ਖੁਸ਼ੀ ਦਾ ਆਣਾ, ਪਰਮਾਤਮਾ ਨਾਲ ਜੁੜਨਾ, ਪਰਮਾਤਮਾ ਦੇ ਮਾਰਗ ਤੇ ਤੁਰਨਾ, ਇਹ ਸਭ ਕੁਝ ਤਦੋਂ ਪ੍ਰਾਪਤ ਹੁੰਦਾ ਹੈ ਜਦੋਂ ਗੁਰੂ ਦੀ ਕਿਰਪਾ ਹੋ ਜਾਵੇ, ਸਤਿਗੁਰ ਪ੍ਰਸਾਦ, ਸੱਚੇ ਗੁਰੂ ਦੀ ਕਿਰਪਾ ਨਾਲ। ਇਹ ਉਹਨੂੰ ਢੰਗ, ਉਹਨੂੰ ਤਰੀਕਾ ਪਤਾ ਲੱਗਦਾ ਹੈ। ਜਿਹ ਕਿਰਪਾ, ਜਿਹ ਗੁਰ ਨਰ ਕੋ ਕਿਰਪਾ ਕੀਨੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਜਦੋਂ ਗੁਰੂ ਕਿਰਪਾ ਕਰਦਾ ਹੈ, ਜਿਹ ਨਰ ਕੋ ਗੁਰ ਕਿਰਪਾ ਕੀਨੀ ਤਿਹ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਨੀ ਸੰਗ ਪਾਨੀ। ਜਿਹਦੇ ਉੱਪਰ ਕਿਰਪਾ ਹੋ ਗਈ, ਉਹਨੇ ਢੰਗ ਤਰੀਕਾ ਪਹਿਚਾਨਿਆ। ਇਹ ਮੁਬਾਰਕ ਸ਼ਬਦ ਦਾ ਉਚਾਰਨ ਕਰਨਾ, ਵਿਦਵਾਨ ਮਹਾਂਪੁਰਸ਼ ਇਹਦੀ ਭੂਮਿਕਾ, ਇਹਦੀ ਉਥਾਨਕਾ ਸਾਨੂੰ ਸਮਝਾਉਣ ਵਾਸਤੇ, ਸ਼ਬਦ ਨੂੰ ਸੌਖਾ ਸਮਝ ਵਿੱਚ ਲਿਆਉਣ ਵਾਸਤੇ ਸਾਨੂੰ ਦਰਸਾਉਂਦੇ ਨੇ ਕਿ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ, ਜਗਤ ਨੂੰ ਤਾਰਦੇ ਨੇ, ਅੰਮ੍ਰਿਤਸਰ ਦੀ ਧਰਤੀ ਤੇ ਵਾਸਾ ਕਰਦੇ ਨੇ। ਇਹਨਾਂ ਦੇ ਦੋ ਵੱਡੇ ਭਰਾਤਾ ਨੇ, ਬਾਬਾ ਪ੍ਰਿਥੀਆ ਜੀ ਨੇ, ਉਹਨਾਂ ਤੋਂ ਛੋਟੇ ਬਾਬਾ ਮਹਾਦੇਵ ਜੀ ਨੇ, ਉਹਨਾਂ ਤੋਂ ਛੋਟੇ ਹਨ ਧੰਨ ਗੁਰੂ ਅਰਜਨ ਦੇਵ ਮਹਾਰਾਜ। ਬਾਬਾ ਪ੍ਰਿਥੀਆ ਜੀ ਸ਼ੁਰੂਆਤ ਤੋਂ ਹੀ ਗੁਰੂ ਅਰਜਨ ਦੇਵ ਮਹਾਰਾਜ ਦੇ ਨਾਲ ਈਰਖਾਲੂ ਸੁਭਾਅ ਰੱਖਦਾ ਹੈ, ਆਪਣਾ ਸੁਭਾਅ ਰੱਖਦਾ ਹੈ, ਈਰਖਾ ਕਰਦਾ ਹੈ। ਉਸ ਦਾ ਸੰਗ ਪਾ ਕੇ, ਉਸ ਦੇ ਨਾਲ ਤੁਰ ਕੇ, ਜੁੜ ਕੇ ਬਾਬਾ ਮਹਾਦੇਵ ਵੀ ਉਸ ਤਰ੍ਹਾਂ ਦੇ ਸੁਭਾਅ ਵਾਲੇ ਹੋ ਕੇ ਉਧਰ ਨੂੰ ਹੋ ਗਏ, ਗੁਰੂ ਤੋਂ ਦੂਰ ਹੋ ਗਏ। ਜਿਸ ਵਕਤ ਇਹ ਇਹੋ ਜਿਹਾ ਖਿਆਲਾਤ ਬਣਿਆ, ਦੂਰੀ ਬਣੀ ਰਹੀ, ਕਹਿੰਦੇ ਚਲਦਿਆਂ ਚਲਦਿਆਂ ਇੱਕ ਦਿਨ ਸਮਾਂ ਆਇਆ ਕਿ ਗੁਰੂ ਅਮਰਦਾਸ ਮਹਾਰਾਜ ਜੀ ਦਾ ਜੋਤੀ ਜੋਤ ਪੁਰਬ ਆਇਆ, ਗੋਇੰਦਵਾਲ ਦੀ ਧਰਤੀ ਤੇ ਮਨਾਉਣਾ ਹੈ। ਉਧਰ ਦੀਆਂ ਜਾਣ ਦੀਆਂ ਤਿਆਰੀਆਂ, ਮਨਾਉਣ ਵਾਸਤੇ ਤਿਆਰੀਆਂ ਨੇ ਤੇ ਉਧਰ ਨੂੰ ਚੱਲਣਾ ਹੈ। ਅੰਮ੍ਰਿਤਸਰ ਦੀ ਧਰਤੀ ਤੇ ਨੇ ਸਤਿਗੁਰੂ।
ਗਿਆਨੀ ਮਾਨ ਸਿੰਘ ਜੀ ਝੌਰ ਵਿਚਾਰ ਕਰਦਿਆਂ ਦਰਸਾਇਆ ਕਰਦੇ ਸਨ, ਕਹਿੰਦੇ ਚੱਲਦੇ ਹੋਏ ਭਾਈ ਗੁਰਦਾਸ ਸਾਹਿਬ ਆ ਰਹੇ ਸਨ। ਰਸਤੇ ਵਿੱਚ ਆਉਂਦਿਆਂ ਬਾਬਾ ਮਹਾਂਦੇਵ ਜਿਹੜੇ ਮਸਤ ਬਿਰਤੀ ਵਾਲੇ ਸਾਧੂ ਸਨ ਬੈਠੇ, ਤੇ ਜਦੋਂ ਨੇੜੇ ਆ ਗਏ ਭਾਈ ਗੁਰਦਾਸ ਸਾਹਿਬ ਜੀ ਰਿਸ਼ਤੇਦਾਰੀ 'ਚ ਗੁਰੂ ਅਰਜਨ ਦੇਵ ਮਹਾਰਾਜ, ਬਾਬਾ ਮਹਾਂਦੇਵ, ਬਾਬਾ ਪ੍ਰਿਥੀਆ ਜੀ ਇਹਨਾਂ ਦੇ ਮਾਮਾ ਜੀ ਲੱਗਦੇ ਸਨ। ਤੇ ਆਉਂਦਿਆਂ ਸਾਰ ਪੁੱਛਦੇ ਨੇ, ਆਪਣਾ ਮਾਮਾ ਜਾਣ ਕੇ ਬੁਲਾਇਓ ਨੇ ਤੇ ਪੁੱਛਣਾ ਕੀਤਾ ਵੀ ਹਾਂ ਭਾਂਜੇ ਦੱਸ ਕੀ ਹਾਲ ਨੇ। ਸਾਡੇ ਵਾਲਾ ਹਾਲ ਨਹੀਂ ਸੀ ਪੁੱਛਦੇ। ਜਦੋਂ ਪੁਰਾਣੇ ਗੁਰਮੁਖ ਗੁਰਸਿੱਖ ਮਿਲਦੇ ਆ ਨਾ, ਉਹ ਹਾਲਾਤ ਅੰਦਰ ਦੇ ਪੁੱਛਦੇ ਆ, ਅੰਦਰ ਦਾ ਹਾਲ ਪੁੱਛਦੇ, ਤੇਰੇ ਅੰਦਰ ਦਾ ਹਾਲ ਕੀ ਹੈ, ਤੇਰੀ ਆਤਮਿਕ ਅਵਸਥਾ ਦਾ ਹਾਲ ਕੀ ਆ। ਤੇ ਉਹਨੇ ਦੱਸਣਾ ਕੀਤਾ ਕਿ ਮਾਮਾ ਜੀ ਅੰਦਰ ਦਾ ਹਾਲ ਤਾਂ ਮਾੜਾ ਹੈ, ਸੁਰਤ ਜੁੜੀ ਨਹੀਂ, ਬਹੁਤ ਮੈਂ ਯਤਨ ਕੀਤੇ ਨੇ, ਬੜੀਆਂ ਧੂਣੀਆਂ ਧਖਾ ਲਈਆਂ ਨੇ, ਬੜੇ ਚੌਂਕੜੇ ਲਾ ਲਏ ਨੇ, ਪਰ ਅੰਦਰ ਦਾ ਖੇੜਾ, ਆਨੰਦ, ਸਕੂਨ ਪ੍ਰਾਪਤ ਨਹੀਂ ਹੋਇਆ। ਤੇ ਭਾਈ ਗੁਰਦਾਸ ਸਾਹਿਬ ਫਿਰ ਕਹਿੰਦੇ ਜਿੱਥੋਂ ਇਹ ਸੁੱਖ ਮਿਲਣਾ, ਜਿੱਥੋਂ ਆਨੰਦ ਮਿਲਣਾ, ਜਿੱਥੋਂ ਇਹ ਖੇੜਾ ਮਿਲਣਾ, ਜਿਹੜਾ ਇਹਨਾਂ ਸਭ ਵਸਤੂਆਂ ਦਾ, ਬਖਸ਼ਿਸ਼ਾਂ ਦਾ ਸੋਮਾ ਹੈ, ਮਹਾ ਸਮੁੰਦਰ ਹੈ, ਤੂੰ ਉਹਦੇ ਨਾਲੋਂ ਟੁੱਟ ਕੇ ਦੂਜੇ ਪਾਸੇ ਆ ਗਿਆ ਜਿੱਧਰ ਸੋਕਾ ਹੀ ਸੋਕਾ ਹੈ, ਜਿੱਧਰ ਤਪਸ਼ ਹੀ ਤਪਸ਼ ਹੈ। ਪੁੱਛਿਆ ਮੈਨੂੰ ਦੱਸੋ ਉਹ ਕਿਹੜਾ ਪਾਸਾ? ਤੇ ਭਾਈ ਗੁਰਦਾਸ ਸਾਹਿਬ ਕਹਿਣ ਲੱਗੇ, ਭਾਂਜੇ ਉਹਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੀ ਸ਼ਰਨ ਪਏਗਾ ਤੇ ਆਪਣਾ ਵੱਡੇ ਹੋਣ ਦਾ ਨਾ, ਉਹਨਾਂ ਤੋਂ ਵੱਡੇ ਭਰਾ ਹੋਣ ਦਾ ਗੁਮਾਨ ਲਾਹ ਕੇ ਤੇ ਸਰਣੀ ਪੈ, ਤੈਨੂੰ ਸਭ ਕੁਝ ਪ੍ਰਾਪਤ ਹੋਵੇਗਾ, ਅੰਦਰ ਦੀ ਈਰਖਾ ਨੂੰ ਛੱਡ ਕੇ। ਕਹਿੰਦੇ ਬਾਬਾ ਮਹਾਂਦੇਵ ਚੱਲਦੇ ਹੋਏ ਗੁਰੂ ਅਰਜਨ ਦੇਵ ਮਹਾਰਾਜ ਦੇ ਕੋਲ ਆਏ ਤੇ ਜਦੋਂ ਸੱਚੀ ਸਰਕਾਰ ਨੇ ਦੇਖਿਆ ਵੱਡੇ ਭਰਾਤਾ ਆਉਂਦੇ ਨੇ, ਅਦਬ ਸਤਿਕਾਰ ਕੀਤੋ ਨੇ, ਉੱਠ ਕੇ ਖੜੇ ਹੋ ਗਏ, ਬਿਠਾ ਲਿਆ। ਬੜੇ ਪ੍ਰੇਮ ਪੂਰਵਕ ਬੇਨਤੀਆਂ ਕੀਤੀਆਂ ਨੇ ਕਿ ਅੰਦਰ ਸੋਕਾ ਪੈ ਗਿਆ ਹੈ, ਅੰਦਰ ਸਕੂਨ ਨਹੀਂ, ਖੇੜਾ ਨਹੀਂ, ਬੜੇ ਯਤਨ ਕਰ ਲਏ ਨੇ, ਤੇ ਤੁਸੀਂ ਕਿਰਪਾ ਕਰੋ ਮੇਰੇ ਉੱਪਰ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਈ ਜਦੋਂ ਗੁਰੂ ਦੇ ਕੋਲ ਆਇਆ ਨਾ, ਤੇ ਉਸ ਵੇਲੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਭੇਟਿਓ ਮਾਇਨਾ ਮਿਲ ਗਿਆ, ਜਿੱਥੋਂ ਰਸ ਆਉਣਾ ਹੈ ਉਹ ਗੁਰੂ ਮਿਲ ਗਿਆ, ਜਿੱਥੇ ਉਹ ਬੀਜ ਦਾ ਅੰਕੁਰ ਪ੍ਰਫੁੱਲਤ ਹੋਣਾ ਹੈ, ਅੰਦਰੋਂ ਨਾਮ ਦਾ ਚੱਲਣਾ ਹੋਣਾ ਹੈ। ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਜਦੋਂ ਗੁਰੂ ਦੇ ਕੋਲ ਆ ਗਿਆ ਨਾ, ਤੇ ਜਿਹੜਾ ਅੰਧਕਾਰ ਅਗਿਆਨ ਅੰਦਰ ਛਾਇਆ ਹੋਇਆ ਸੀ ਉਹ ਸਾਰਾ ਮਿਟ ਗਿਆ ਮਿਲ ਕੇ ਗੁਰੂ ਨੂੰ। ਤੇ ਜਨਮਾਂ ਜਨਮਾਂਤਰਾਂ ਦੀ ਜਿਹੜੀ ਸੁਰਤ ਅੰਦਰ ਬੈਠੀ ਹੋਈ ਸੀ ਨਾ, ਉਹ ਜਾਗ ਪਈ, ਉਥਾਨ ਹੋ ਗਈ, ਉੱਠਣ ਲੱਗ ਪਈ, ਜੁੜਨ ਲੱਗ ਪਈ। ਗੁਰੂ ਨੇ ਉਪਦੇਸ਼ ਦਿੱਤਾ। ਕੁਝ ਵਿਦਵਾਨਾਂ ਦਾ ਇਹ ਮੰਨਣਾ ਵੀ ਇਹ ਸਤਿਗੁਰੂ ਮਹਾਰਾਜ ਇੱਥੋਂ ਤੁਰੇ ਤੇ ਗੋਇੰਦਵਾਲ ਸਾਹਿਬ ਗਏ, ਉੱਥੇ ਜਾ ਕੇ ਨਾਲੇ ਸੇਵਾ ਵਿੱਚ ਲਾਇਆ, ਨਾਲੇ ਇਸ਼ਨਾਨ ਕਰਾਏ, ਜਾਪ ਕਰਨ ਨੂੰ ਕਿਹਾ, ਜਪਜੀ ਸਾਹਿਬ ਦੇ ਪਾਠ ਕਰਨ ਨੂੰ ਕਿਹਾ ਤੇ ਉੱਥੇ ਉਪਦੇਸ਼ ਦਿੱਤਾ। ਤੇ ਵਿਦਵਾਨਾਂ ਦਾ ਇਹ ਮਤ ਏ, ਕੁਝ ਵਿਦਵਾਨ ਗਿਆਨੀ ਮਾਨ ਸਿੰਘ ਚੌਰਾਂ ਵਾਲੇ ਕਿਹਾ ਕਰਦੇ ਸਨ ਕਿ ਇੱਥੇ ਹੀ ਉਪਦੇਸ਼ ਦਿੱਤਾ ਹੈ, ਉਪਦੇਸ਼ ਬਾਬਾ ਮਹਾਂਦੇਵ ਨੂੰ ਸੰਬੋਧਨ ਕਰਕੇ ਤੇ ਸਾਨੂੰ ਜੀਵਾਂ ਨੂੰ ਵੀ, ਕੱਲਾ ਇਹ ਨਾ ਲੈ ਲੈਣਾ ਵੀ ਉੱਥੇ ਹੀ ਹੈ, ਸਾਡੇ ਵਾਸਤੇ ਵੀ ਹੈ ਵੀ ਅਸੀਂ ਜਦੋਂ ਈਰਖਾ ਵਿੱਚ ਆ ਕੇ ਗੁਰੂ ਤੋਂ ਦੂਰ ਚਲੇ ਜਾਂਦੇ ਆ ਨਾ, ਈਰਖਾਲੂਆਂ ਦਾ ਸੰਗ ਕਰਕੇ ਗੁਰੂ ਦਾ ਸੰਗ ਛੱਡ ਜਾਂਦੇ ਆ, ਉਦੋਂ ਤਪਸ਼ ਵੱਲ ਨੂੰ ਜਾਂਦੇ ਆ, ਤੜਫਦੇ ਆ। ਸੁੱਖ ਆ ਗੁਰੂ ਵੱਲ ਨੂੰ ਆ ਕੇ, ਗੁਰੂ ਕੋਲ ਆ ਕੇ, ਹੰਕਾਰ ਨੂੰ ਗਵਾ ਕੇ, ਚਰਨਾਂ ਤੇ ਸੀਸ ਝੁਕਾ ਕੇ ਤੇ ਗੁਰੂ ਦੇ ਬਚਨਾਂ ਨੂੰ ਕਮਾ ਕੇ ਸੁੱਖ ਹੈ। ਮਹਾਰਾਜ ਸੱਚੇ ਪਾਤਸ਼ਾਹ ਦੇ ਕੋਲ ਜੋਦੜੀਆਂ ਬੇਨਤੀਆਂ ਕਰਨ ਲੱਗਾ ਤੇ ਉਹ ਬੇਨਤੀਆਂ ਸਤਿਗੁਰੂ ਨੇ ਬੇਨਤੀ ਪੂਰਵਕ ਤੇ ਉਪਦੇਸ਼ ਰੂਪ ਸ਼ਬਦ ਜਿਹੜਾ ਚੌਪਦੇ ਵਿੱਚ ਉਚਾਰਨ ਕਰਕੇ ਜੀਵਾਂ ਦੇ ਸਨਮੁਖ ਰੱਖਿਆ, ਇਹਦੇ ਤੋਂ ਸੇਧ ਲੈਣ ਦੇ ਲਈ, ਇਹਨੂੰ ਹਿਰਦੇ 'ਚ ਵਸਾਉਣ ਦੇ ਲਈ, ਹਿਰਦੇ 'ਚ ਟਿਕਾਉਣ ਦੇ ਲਈ ਉਹਦਾ ਮੰਗਲ ਕੀਤਾ। ਬਈ ਉਹ ਮਾਲਕ ਦਾ ਚਿੰਤਨ ਕਰ, ਇੱਕ ਮਾਲਕ ਨੂੰ ਆਰਾਧ ਤੇ ਹਿਰਦੇ ਦੇ ਵਿੱਚੋਂ ਦ્વੈਤ ਨੂੰ ਮਿਟਾ ਤੇ ਅਦਵੈਤ ਸਰੂਪ ਪ੍ਰਭੂ ਨੂੰ ਵਸਾ।
ਤੇ ਉਹਦਾ ਚਿੰਤਨ ਕਰਦਿਆਂ ਪ੍ਰਕਾਸ਼ ਹੋਵੇਗਾ, ਪ੍ਰਭੂ ਨਾਸ਼ ਤੋਂ ਰਹਿਤ ਹੀ ਉਹਦੇ ਵਿੱਚ ਮਿਲ ਜਾਵੇਂਗਾ। ਤੇ ਚਿੰਤਨ ਕਰਦਿਆਂ ਜੀਵ ਤੇਰਾ ਅੰਦਰੋਂ ਆਤਮਾ ਆਨੰਦ ਸਰੂਪ ਹੋ ਜਾਏਗਾ। ਤੇ ਪ੍ਰਭੂ ਨਾਲ ਜੁੜ। ਫਿਰ ਬੇਨਤੀ ਜੋ ਬਾਬਾ ਮਹਾਦੇਵ ਨੇ ਕੀਤੀ ਕਿ ਹੁਣ ਮੇਰੇ ਤੇ ਕਿਰਪਾ ਕਰੋ, ਮੈਂ ਸਾਰੇ ਪਾਸੇ ਛੱਡ ਕੇ ਤੁਹਾਡੇ ਕੋਲ ਆਇਆ ਔਰ ਮੈਂ ਸਾਰੇ ਪਾਸੇ ਛੱਡ ਦਿੱਤੇ ਨੇ। ਤੇ ਫਿਰ ਮਹਾਰਾਜ ਨੇ ਆਪਣੀ ਜ਼ੁਬਾਨੇ ਪਾਕ ਤੋਂ ਬਚਨ ਉਚਾਰ ਕੇ ਤੇ ਸਾਨੂੰ ਸੇਧ ਦਿੰਦਿਆਂ ਲਿਖੇ ਨੇ, ਮਹਾਰਾਜ ਨੇ ਬਚਨ ਕਹੇ, ਸੁਨ ਮੀਤਾ ਹਉ ਤੇਰੀ ਸਰਣਾਈ ਆਇਆ, ਪ੍ਰਭ ਮਿਲੋ ਦੇਉ ਉਪਦੇਸਾ। ਬਾਬਾ ਮਹਾਦੇਵ ਨੇ ਦੋਨੇ ਹੱਥ ਜੋੜ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਭਰਾ ਜਾਣ ਕੇ ਨਹੀਂ, ਸਤਿਗੁਰੂ ਜਾਣ ਕੇ ਬੇਨਤੀ ਕੀਤੀ ਕਿ ਹੇ ਪਿਆਰੇ ਮਿੱਤਰ ਸਤਿਗੁਰੂ ਜੀ, ਮੇਰੀ ਬੇਨਤੀ ਹੈ ਕਿ ਹਉ ਮੈਂ ਤੁਹਾਡੀ ਸਰਣਾਈ ਆਇਆ, ਸਰਨ ਆਈ, ਮੈਂ ਸਰਨ ਆਇਆ ਹਾਂ। ਤੇ ਤੁਹਾਡੇ ਘਰ ਦੇ ਵਿੱਚੋਂ ਆਵਾਜ਼ ਆਂਦੀ ਹੈ, ਜੋ ਸਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਧਾ। ਸਰਣ ਪਰੇ ਕੀ ਰਾਖ ਦਇਆਲਾ, ਨਾਨਕ ਤੁਮਰੇ ਬਾਲ ਗੋਪਾਲਾ। ਤੁਸੀਂ ਮੌਜ ਵਿੱਚ ਆਏ। ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਬਚਨ ਕਰਦੇ, ਪ੍ਰਭ ਕੀ ਸਰਨ ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ। ਵਿਛੋੜੇ ਦਾ ਦੁੱਖ ਏ, ਸੁਖ ਮਿਲਾਪ ਦਾ ਹੈ, ਉਹਦੀ ਪ੍ਰਾਪਤੀ ਲਈ ਮੈਂ ਤੁਹਾਡੀ ਸ਼ਰਨ ਵਿੱਚ ਆਇਆ। ਮੇਰੇ ਮਿੱਤਰ ਸਤਿਗੁਰੂ ਜੀ, ਮੇਰੇ ਤੇ ਕਿਰਪਾ ਕਰੋ, ਮੈਨੂੰ ਮੇਲੋ ਤੇ ਪ੍ਰਮਾਤਮਾ ਦੇ ਨਾਲ ਮੇਲੋ, ਉਪਦੇਸ਼ ਇਹ ਦਿਓ, ਪ੍ਰਭ ਮਿਲੋ ਦੇਹੁ ਉਪਦੇਸਾ, ਪ੍ਰਭੂ ਨਾਲ ਮਿਲਾਪ ਹੋਵੇ, ਮੈਨੂੰ ਉਪਦੇਸ਼ ਦਿਓ, ਉਹ ਦ੍ਰਿੜ ਕਰਵਾਓ। ਨਾਲ ਨਾਲ ਮੈਂ ਦੂਜਾ ਅਰਥ ਵੀ ਕਰੀ ਜਾਵਾਂ। ਇੱਥੇ ਸਤਿਗੁਰੂ ਕਹਿੰਦੇ ਜਿਹੜਾ ਜਗਿਆਸੂ ਆਸਾ ਲੈ ਕੇ ਗੁਰਸਿੱਖ ਪਿਆਰਾ ਗੁਰੂ ਕੋਲ ਆਉਂਦਾ ਹੈ ਨਾ, ਉਹ ਵੀ ਸਤਿਗੁਰੂ ਕੋਲ ਆ ਕੇ ਐਉਂ ਬੇਨਤੀ ਕਰੇ ਕਿ ਸਤਿਗੁਰੂ ਤੇਰੀ ਸ਼ਰਨ ਵਿੱਚ ਆਏ ਆ, ਤਪਦਾ ਹੈ ਸੰਸਾਰ, ਕਲ ਤਾਤੀ ਠਾਢਾ ਹਰਿ ਨਾਉ। ਤਪਦਾ ਹੈ ਸੰਸਾਰ, ਜੀਉ ਤਪਤ ਹੈ ਬਾਰੂ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲ ਲਾਏ। ਮਹਾਰਾਜ ਜਿਵੇਂ ਰੋਗੀ ਤੜਫਦਾ ਤੜਫਦੇ ਦੂਰ ਹੋਏ।
ਔਰ ਬਾਣੀ ਤੋਂ ਦੂਰ ਚਲੇ ਗਏ, ਗੁਰੂ ਤੋਂ ਦੂਰ ਚਲੇ ਗਏ ਆ, ਤੇ ਹੁਣ ਸਾਡੇ ਤੇ ਕਿਰਪਾ ਕਰੋ, ਸਾਨੂੰ ਸ਼ਰਨ ਆਇਆਂ ਨੂੰ ਆਪਣੀ ਸ਼ਰਨ ਵਿੱਚ ਰੱਖੋ ਤੇ ਉਪਦੇਸ਼ ਇਹ ਦਿਓ ਕਿ ਸਾਡਾ ਪ੍ਰਭੂ ਨਾਲ ਮਿਲਾਪ ਹੋਵੇ, ਸਾਨੂੰ ਪ੍ਰਭੂ ਮਿਲ ਜਾਵੇ, ਸਾਡੇ ਤੇ ਕਿਰਪਾ ਕਰੋ, ਸਾਡਾ ਮਿਲਾਪ ਹੋ ਜਾਵੇ। ਤੇ ਕਹਿੰਦੇ ਫਿਰ ਸਤਿਗੁਰੂ ਜ਼ੁਬਾਨੇ ਪਾਕ ਤੋਂ ਬਚਨ ਕਰਦੇ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ, ਬੜੇ ਪ੍ਰੇਮ ਪੂਰਵਕ ਕਹਿਣ ਲੱਗੇ, ਇੱਕ ਪਿਤਾ ਹੈ ਤੇ ਇੱਕ ਦੇ ਆਂ ਬੱਚੇ। ਪਹਿਲਾਂ ਤਾਂ ਇਹਦਾ ਐਉਂ ਮਹਾਂਪੁਰਸ਼ ਅਰਥ ਸਮਝਾਇਆ ਕਰਦੇ ਸਨ ਬਈ ਧੰਨ ਗੁਰੂ ਰਾਮਦਾਸ ਮਹਾਰਾਜ ਸੰਸਾਰੀ ਤੌਰ ਤੇ ਜਿਹੜਾ ਇੱਕੋ ਸਾਡਾ ਪਿਤਾ ਹੈ ਤੇ ਅਸੀਂ ਉਹਦੇ ਬੱਚੇ ਹਾਂ। ਉਸੇ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਆਪ ਸੁਪੁੱਤਰ ਹੋ, ਉਸੇ ਦਾ ਮੈਂ ਹਾਂ, ਅਸੀਂ ਉਹਦੇ ਬੱਚੇ ਹਾਂ। ਤੇ ਜਿੱਥੇ ਬੱਚੇ ਆ, ਬਾਬਾ ਮਹਾਦੇਵ ਕਹਿਣ ਲੱਗੇ, ਤੂੰ ਮੇਰਾ ਗੁਰ ਹਾਈ। ਤੁਸੀਂ ਨਾਲ ਨਾਲ ਜਿੱਥੇ ਭਰਾਤਾ ਹੋਣਾ, ਉੱਥੇ ਮੇਰੇ ਗੁਰਹਾਈ ਹੈ, ਉੱਥੇ ਮੇਰਾ ਗੁਰੂ ਰੂਪ ਵੀ ਹੋ। ਤੁਸੀਂ ਇਸ ਵਕਤ ਗੁਰੂ ਰੂਪ ਹੋ, ਗੁਰੂ ਅਰਜਨ ਦੇਵ ਮਹਾਰਾਜ ਤੁਸੀਂ ਗੁਰੂ ਰੂਪ ਹੋ। ਤੇ ਸੰਸਾਰੀਆਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਸਰਗੁਣ ਕਰਕੇ, ਸ਼ਰੀਰ ਕਰਕੇ ਉਸ ਇੱਕ ਪਰਮਾਤਮਾ ਦੀ ਸਾਰੀ ਪੈਦਾਇਸ਼ ਆ। ਉਸੇ ਪਰਮਾਤਮਾ ਨੇ ਹਰ ਜੀਵ ਨੂੰ ਪੈਦਾ ਕੀਤਾ ਹੈ ਤੇ ਉਹ ਪੈਦਾ ਕਰਤਾ, ਉਤਪਤੀ ਕਰਨ ਵਾਲਾ ਪਰਿਪੂਰਨ ਪਰਮਾਤਮਾ ਹੈ। ਉਹਦੇ ਦੁਆਰਾ, ਓੰਕਾਰ ਦੁਆਰਾ ਉਤਪਤੀ ਹੋ ਰਹੀ ਹੈ। ਉਹ ਇੱਕ ਪਰਮਾਤਮਾ ਸਾਡਾ ਪਿਤਾ ਰੂਪ ਏ, ਤੇ ਜਿੱਥੇ ਉਹ ਪਿਤਾ ਰੂਪ ਏ, ਤੂੰ ਹੈ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਉਹ ਮਾਂ ਰੂਪ ਵੀ ਏ, ਪਿਤਾ ਰੂਪ ਵੀ ਏ, ਤੇ ਉਥੇ ਉਹ ਨਿਰਗੁਣ ਸਰੂਪ ਅਕਾਲ ਪੁਰਖ ਵਾਹਿਗੁਰੂ ਸਾਡਾ ਗੁਰੂ ਰੂਪ ਵੀ ਹੈ। ਅਗਿਆਨ ਨੂੰ ਕੱਟਦਾ, ਗਿਆਨ ਨੂੰ ਪ੍ਰਕਾਸ਼ ਕਰਦਾ ਹੈ। ਅਸੀਂ ਉਹਦੇ ਬਾਰਕ ਬੱਚੇ ਆ, ਸਾਡੇ ਤੇ ਕਿਰਪਾ ਕਰੋ, ਸਾਡਾ ਮਿਲਾਪ ਹੋ ਸਕੇ ਪਰਮਾਤਮਾ ਨਾਲ, ਗੁਰੂ ਨਾਲ।
ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ। ਜਦੋਂ ਐਸੇ ਬਚਨ ਹੋਏ ਤੇ ਮਹਾਰਾਜ ਨੇ ਵੀ ਕਿਹਾ, ਤੁਸੀਂ ਵੀ ਗੁਰੂ ਰਾਮਦਾਸ ਸਾਹਿਬ ਦੇ ਪੁੱਤਰ ਹੋ, ਤੇ ਉਹਨਾਂ ਨੇ ਉਪਦੇਸ਼ ਦਿੱਤੇ, ਕਮਾਓ। ਤਿਨ ਕੋ ਕਿਆ ਉਪਦੇਸੀਐ ਜਿਨ ਗੁਰ ਨਾਨਕ ਦੇਉ, ਜਿਹਦੇ ਤੇ ਗੁਰੂ ਦੀ ਕਿਰਪਾ ਹੋ ਜਾਵੇ, ਉਹਨੂੰ ਦੂਜੇ ਉਪਦੇਸ਼ ਦੀ ਲੋੜ ਨਹੀਂ। ਅਸੀਂ ਤਾਂ ਗੁਰੂ ਨਾਨਕ ਸਾਹਿਬ ਦੇ ਦਰ ਤੇ ਆ ਕੇ ਬਾਣੀ ਪੜ੍ਹ ਕੇ, ਬਾਣੀ ਸੁਣ ਕੇ ਫੇਰ ਵੀ ਕਿਸੇ ਹੋਰ ਤੋਂ ਉਪਦੇਸ਼ ਲੱਭਦੇ ਫਿਰਦੇ ਹਾਂ। ਇਹ ਤਾਂ ਮੇਰਾ ਗੁਰੂ ਕਹਿੰਦਾ ਹੈ ਕਿ ਉਹਨੂੰ ਹੋਰ ਉਪਦੇਸ਼ ਦੀ ਲੋੜ ਨਹੀਂ, ਜਿਹੜਾ ਗੁਰੂ ਦੀ ਸ਼ਰਨ ਆ ਜਾਵੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਾਈ ਉਹ ਸਾਡਾ ਗੁਰੂ ਸਰੂਪ ਹੈ। ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ। ਹੇ ਮਿੱਤਰ ਜੀ, ਸਤਿਗੁਰੂ ਜੀ, ਔਰ ਮੈਂ ਆਤਮਿਕ ਤੌਰ ਤੇ ਜਿੰਦ ਕਰਕੇ ਉਹਦੇ ਤੋਂ ਵਾਰਨੇ ਬਲਿਹਾਰਨੇ ਜਾਵਾਂ। ਕਿਹਦੇ ਤੋਂ? ਹਰ ਦਰਸ਼ਨ ਦਿਓ ਦਿਖਾਈ। ਜਿਹੜਾ ਨਿਰਗੁਣ ਸਰੂਪ ਅਕਾਲ ਪੁਰਖ ਵਾਹਿਗੁਰੂ ਹੈ ਨਾ, ਜਿਹੜਾ ਕਣ ਕਣ ਵਿੱਚ ਰਮਿਆ ਹੋਇਆ ਹੈ ਨਾ, ਜਿਹੜਾ ਹਰ ਰਗੁਰੇਸ਼ੇ ਦੇ ਅੰਦਰ ਸਮਾਇਆ ਹੋਇਆ ਹੈ ਨਾ, ਮੇਰੇ ਤੇ ਕਿਰਪਾ ਕਰੋ, ਐਸਾ ਉਪਦੇਸ਼ ਦਿਓ, ਐਸੀ ਰਹਿਮਤ ਬਰਸਾਓ, ਮੈਨੂੰ ਉਹਦਾ ਦੀਦਾਰ ਹੋ ਜਾਵੇ, ਮੈਨੂੰ ਉਹਦਾ ਦਰਸ਼ਨ ਕਰਵਾ ਦਿਓ। ਉਹ ਤੁਸੀਂ ਕਰਵਾ ਸਕਦੇ ਹੋ ਧੰਨ ਗੁਰੂ ਅਰਜਨ ਦੇਵ ਮਹਾਰਾਜ। ਤੇ ਸਿੱਖ ਆ ਕੇ ਬੇਨਤੀ ਕਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਾਹਮਣੇ, ਸਤਿਗੁਰੂ ਜੀ ਆ ਸਾਡੇ ਤੇ ਕਿਰਪਾ ਕਰੋ, ਨਿਤਾਣਾ ਹਾਂ, ਨਿਮਾਣਾ ਹਾਂ। ਮਹਾਰਾਜ ਤੁਸੀਂ ਇੱਥੋਂ ਦੇ ਵੀ ਮਿੱਤਰ ਹੋ, ਉੱਥੋਂ ਵੀ ਮਿੱਤਰ ਹੋ, ਲੋਕ ਪਰਲੋਕ ਦੇ ਮਿੱਤਰੋਂ, ਤੇ ਮੈਂ ਵਾਰਨੇ ਬਲਿਹਾਰਨੇ ਜਾਵਾਂ, ਸੱਚੇ ਪਾਤਸ਼ਾਹ ਤੇਰੇ ਤੋਂ ਕੁਰਬਾਨ ਹੋ ਜਾਵਾਂ, ਮੇਰੇ ਤੇ ਕਿਰਪਾ ਕਰੋ ਕਿਤੇ ਜਿਉਂਦੇ ਜੀ ਉਹ ਨਿਰਗੁਣ ਸਰੂਪ ਦਾ ਦੀਦਾਰ ਹੋ ਜਾਵੇ, ਤੇ ਦੀਦਾਰ ਹੋ ਜਾਵੇ, ਮੈਂ ਅਸਲੀ ਜੀਵਨ ਜਿਵਾਂ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਕਿਨੈ ਵਿਰਲੇ ਜਾਤੇ। ਮਹਾਰਾਜ ਕਿਰਪਾ ਕਰੋ। ਦਰਸ਼ਨ ਪਿਆਸੇ ਦਿਨ ਸੁ ਰਾਤ, ਚਿਤਵੋ ਅਣਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਹਰ ਦਰਸ਼ਨ ਦਿਓ ਦਿਖਾਈ। ਸਤਿਗੁਰੂ ਗਰੀਬ ਨਵਾਜ ਕਿਰਪਾ ਕਰੋ।
ਸਾਨੂੰ ਉਹ ਨਿਰਗੁਣ ਸਰੂਪ ਦੇ ਦੀਦਾਰ ਅੰਤਰਾਤਮੇ ਕਰਵਾ ਦਿਓ। ਧੰਨ ਧੰਨ ਸਤਪੁਰਖ ਸਤਿਗੁਰੂ ਹਮਾਰਾ, ਜਿਤ ਮਿਲਿਆ ਹਮਕੋ ਸਾਂਤ ਆਈ। ਸਤਿਗੁਰੂ ਨੂੰ ਮਿਲ ਕੇ ਅੰਦਰ ਸ਼ਾਂਤੀ, ਟਿਕਾਊ ਆਇਆ, ਟਿਕਾਊ ਆ ਜਾਵੇ। ਮਹਾਰਾਜ ਕਹਿੰਦੇ ਹਰ ਦਰਸ਼ਨ ਦਿਓ ਦਿਖਾਈ। ਮੈਨੂੰ ਉਹ ਹਰੀ ਪਰਮਾਤਮਾ ਜਿਹੜਾ ਹਰੇ ਨਮਸਤੇ ਹਰੇ ਨਮੇ, ਹਰ ਹਰ ਕਰਤ ਨਹੀਂ ਦੁਖ ਜਮੇ, ਉਹ ਹਰ ਜਿਹਨੂੰ ਮਹਾਰਾਜ ਕਹਿੰਦੇ ਹਰ ਜਪਦਿਆਂ ਖਿਨ ਢਿੱਲ ਨਾ ਕੀਚੈ ਮੇਰੇ ਜਿੰਦੜੀਏ, ਮਤ ਜਾਪੇ ਸਾਹੁ ਆਵੇ ਕਿ ਨਾ ਆਵੇ RAM, ਉਹ ਹਰ ਉਹਦਾ ਦਰਸ਼ਨ ਜਿਹਨੂੰ ਮਹਾਰਾਜ ਕਹਿੰਦੇ ਹਰ ਹਰ ਨਾਮ ਜਪੰਤਿਆ ਕਛ ਨਾ ਕਹਿ ਜਮ ਕਾਲ, ਨਾਨਕ ਮਨ।